ਕਿਸਾਨ ਭਰਾਵੋ, ਤੁਸੀਂ ਸਾਡੇ ਇਲਾਕੇ 'ਚ ਝੋਨੇ ਦੇਖੋ ਜੇ, ਐ ਸਾਰਾ ਟੋਟਲੀ ਏਰੀਆ ਖੜਾ ਐ ਸਾਰਾ। ਤੁਸੀਂ ਜਿੱਥੇ ਜਿੱਥੇ ਤੁਹਾਡੀ ਮਤਲਬ ਨਿਗਾਹ ਜਾਂਦੀ ਹੋਊਗੀ, ਵੀਡੀਓ 'ਚ ਕੈਮਰੇ 'ਚ ਦਿਖ ਰਿਹਾ ਹੋਊਗਾ, ਕੋਈ ਨਹੀਂ ਕਿਤੇ ਵੀਡੀਓ 'ਚ ਹੈਗਾ। ਸਭ ਦੇਖੋ ਤੁਸੀਂ, ਸਾਰਾ ਝੋਨਾ ਉਸ ਤਰ੍ਹਾਂ ਖੜਾ ਹੈ। ਸੋ ਮੇਰੇ ਵਿਖਾਉਣ ਦਾ ਮਕਸਦ ਇਹ ਸੀਗਾ ਵੀ ਜਿਹੜੇ ਵੀ ਵੀਰ ਰੌਲਾ ਪਾਈ ਜਾਂਦੇ ਨੇ ਵੀ ਹਾਂ ਸਾਡੀ ਕਣਕ ਲੇਟ ਹੋ ਗਈ, ਭਰਾਵੋ ਤੁਹਾਡੀ ਕੋਈ ਕਣਕ ਲੇਟ ਨਹੀਂ ਹੋਏਗੀ। ਸਾਡੇ ਇਲਾਕੇ ਤਾਂ ਇਹ ਝੋਨੇ ਸਾਰੇ ਵੱਢਣ ਵਾਲੇ ਪਏ ਨੇ, ਹਜੇ ਕਿਸੇ ਨੇ ਵੱਢਿਆ ਹੀ ਨਹੀਂ, ਕੋਈ ਵਿਰਲਾ ਵਿਰਲਾ ਵੱਢਿਆ ਜਿਹਨੇ ਪੰਦਰਾਂ ਸੌ ਨੌ ਬੀਜੀ ਸੀਗੀ, ਜਿਹਦਾ ਪਹਿਲਾਂ ਪੱਕ ਗਿਆ, ਬਾਕੀ ਟੋਟਲੀ ਏਰੀਆ ਸਾਰਾ ਖੜਾ ਹੈ। ਅੱਜ ਤੁਹਾਡੇ ਨਾਲ ਤੁਹਾਨੂੰ ਮੈਂ ਤਰੀਕ ਦੱਸਦਾ, ਅੱਜ ਕਿਸਾਨ ਭਰਾਵੋ ਤਰੀਕ ਵੀ ਹੋ ਗਈ ਏ ਛੱਬੀ ਅਕਤੂਬਰ, ਛੱਬੀ ਅਕਤੂਬਰ ਤਰੀਕ ਹੋ ਗਈ ਅੱਜ। ਤੇ ਤੁਸੀਂ ਸਾਡੇ ਇਲਾਕੇ 'ਚ ਝੋਨੇ ਦੇਖੋ, ਤੇ ਸਾਡੇ ਵਾਲੇ ਕਿਸਾਨ ਐਂ ਜਮਾਂ ਠੰਡੇ ਨੇ, ਕੋਈ ਉਹਨਾਂ ਨੂੰ ਉਹ ਨਹੀਂ ਹੈਗਾ ਵੀ ਹਾਂ ਵੀ ਅਸੀਂ ਲੇਟ ਹੋ ਗਏ ਹਾਂ ਜਾਂ ਸਾਡਾ ਉਹ ਹੋ ਗਿਆ ਵੀ ਕਣਕ ਲੇਟ ਹੋ ਜੂਗੀ, ਝਾੜ ਨਹੀਂ ਆਉਣਾ ਗਾ। ਸੋ ਕੋਈ ਵੀ ਇੱਦਾਂ ਨਹੀਂ ਕਰਦਾ ਗਾ। ਤੇ ਵਿੱਚੋਂ ਮੈਂ ਕਈ ਵੀਡੀਓ ਦੇਖ ਰਿਹਾ, ਉਹ ਕਿਸਾਨ ਕਹਿ ਰਹੇ ਨੇ ਵੀ ਸਾਡੀ ਕਣਕ ਹੋ ਗਈ ਲੇਟ ਤੇ ਹੁਣ ਕੀ ਬਣੇਗਾ। ਤੁਸੀਂ ਇਹਨੂੰ ਲੇਟ ਕਿਵੇਂ ਕਹਿ ਸਕਦੇ ਹੋ? ਵੀਹ ਨਵੰਬਰ ਤੱਕ ਬਿਜਾਈ ਚੱਲਦੀ, ਵੀਹ ਨਵੰਬਰ ਤੱਕ, ਉਹਨੂੰ ਆਪਾਂ ਕੋਈ ਲੇਟ ਨਹੀਂ ਕਹਿੰਦੇ ਗੇ। ਚਲੋ ਮਾਝੇ ਵਾਲੇ ਪਾਸੇ ਮੰਨ ਲਓ ਕੋਈ ਏਰੀਏ 'ਚ ਹੈਗਾ ਜਿਹੜਾ ਮੰਨ ਲਓ ਅਗੇਤਰੇ ਇਲਾਕੇ ਨੇ, ਉੱਧਰ ਲੋਕੀ ਅਗੇਤੇ ਬੀਜ ਦਿੰਦੇ ਨੇ। ਤੇ ਕੁਛ ਲੋਕੀ ਅੱਜ ਕੱਲ੍ਹ ਵੀਡੀਓ ਦੇਖ ਕੇ ਬੜੇ ਕਹੀ ਜਾਂਦੇ ਨੇ ਵੀ ਹਾਂ ਵੀ ਆਹ ਦੇਖੋ ਇਹਨਾਂ ਨੇ ਬੀਜਤੀ। ਭਰਾਵੋ ਆਲੂ ਵਾਲੇ ਵੀਰ ਨੇ ਜਿਹੜੇ ਪਾਈ ਫਿਰਦੇ ਨੇ, ਇੱਕ ਮਲਚਰ, ਇੱਕ ਰੋਟਾਵੇਟਰ ਤੇ ਇੱਕ ਪਲੌ ਫਾਇਰਦੇ ਨੇ, ਉਹ ਸਾਰੇ ਆਲੂ ਵਾਲੇ ਭਰਾ ਨੇ। ਸੋ ਕੋਈ ਆਪਣੀ ਬਿਜਾਈ ਲੇਟ ਨਹੀਂ ਹੋਏਗੀ, ਸੋ ਐਵੇਂ ਘਬਰਾਉਣ ਦੀ ਲੋੜ ਨਹੀਂ ਗੀ। ਤੇ ਆਪਦਾ ਜਿੰਨਾ ਵੀ ਕਦੇ ਵੀ ਨਹੀਂ ਆਪਾਂ ਦੇਖਿਆ ਵੀ ਕਿਸੇ ਨੇ ਅਗੇਤੀ ਕਣਕ ਬੀਜ ਕੇ ਉਹਨੇ ਸੌ ਮਣ ਕੱਢੀ ਹੋਵੇ। ਇਹ ਤਾਂ ਚਲੋ ਝਾੜ ਦੇਣਾ ਹੈ ਨਾ ਦੇਣਾ ਮਤਲਬ ਮੌਸਮ ਦੇ ਹੱਥ ਏ, ਪਰ ਆਪਾਂ ਐਵੇਂ ਮਤਲਬ ਜੇ ਆਪਾਂ ਸਹੀ ਢੰਗ ਨਾਲ ਚੋਣ ਕਰਾਂਗੇ ਆਪਣੇ ਫਸਲ ਦੀ, ਆਪਦੇ ਬੀਜ ਦੀ ਜਾਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਸਹੀ ਬੀਜ ਬੀਜਾਂਗੇ ਤਾਂ ਆਪਣਾ ਝਾੜ ਆਟੋਮੈਟਿਕ ਹੀ ਆਉਣਾ ਹੈ। ਹੁਣ ਜੇ ਕੋਈ ਅੱਜ ਆਖੇ ਵੀ ਮੇਰੀ ਕਣਕ ਲੇਟ ਹੋ ਗਈ ਏ, ਪਹਿਲੀ ਗੱਲ ਤਾਂ ਹੁੰਦੀ ਨਹੀਂ, ਠੀਕ ਹੈ ਨਾ। ਜੇ ਤੁਸੀਂ ਪੰਦਰਾਂ ਤੋਂ ਵੀਹ ਨਵੰਬਰ 'ਤੇ ਵੀ ਬੀਜਦੇ, ਤੁਹਾਡੀ ਕਣਕ ਲ- ਕੋਈ ਲੇਟ ਨਹੀਂ ਗੀ। ਜੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਲੇਟ ਆ, ਬਾਹਲੀ ਨਹੀਂ, ਆਪਾਂ ਕਹਿ ਸਕਦੇ ਹਾਂ ਵੀ ਲੇਟ ਆ। ਸੋ ਉਹ ਕੀ ਕਰਨਗੇ ਫਿਰ? ਸੋ ਉਹਨਾਂ ਵਾਸਤੇ ਇੱਕ ਬੀਜ ਵਰਦਾਨ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸ਼ਾਹੀ ਬੀਜ ਏ, ਕੋਈ ਅੱਜ ਦਾ ਤਾਂ ਹੈ ਨਹੀਂ, ਤੁਹਾਡੇ ਸਭ ਨੂੰ ਪਤਾ ਵੀ ਕਿਹੜਾ ਬੀਜ ਏ, ਉਹ ਉਹ ਹੈਗਾ ਜੀ ਅਠਾਈ ਇਕਵੰਜਾ ਦਾ। ਪਤਾ ਆਪਾਂ ਜਿੰਨੀ ਵੀ ਛੇਤੀ ਹੁੰਦੀ ਉਨੀ ਜ਼ਿਆਦਾ ਕਾਮਯਾਬ ਹੁੰਦੀ ਏ, ਤੁਹਾਨੂੰ ਸਭ ਨੂੰ ਪਤਾ ਹੈ। ਉਹਨਾਂ ਵਾਸਤੇ ਉਹ ਬੀਜ ਵਰਦਾਨ ਹੈ ਵੀ ਅਠਾਈ ਇਕਵੰਜਾ ਬੀਜੋ, ਜਿਹੜੇ ਵੀ ਸ- ਕਹਿੰਦੇ ਨੇ ਵੀ ਲੇਟ ਹੋ ਗਈ ਆ। ਪਹਿਲੀ ਗੱਲ ਤਾਂ ਆਪਾਂ ਪੰਦਰਾਂ ਤੋਂ ਵੀਹ ਨਵੰਬਰ ਤੱਕ ਕਹਿ ਹੀ ਨਹੀਂ ਸਕਦੇ ਵੀ ਆਪਣੀ ਕਣਕ ਲੇਟ ਆ। ਪਿਛਲੀ ਵਾਰ ਆਪਾਂ ਬੀਜੀ ਸੀ ਅਠਾਈ ਇਕਵੰਜਾ, ਮੈਂ ਤੁਹਾਨੂੰ ਦੱਸਦਾ, ਸਤਾਈ ਨਵੰਬਰ ਨੂੰ, ਸਤਾਈ ਨੰਬਰ ਨੂੰ ਬੀਜੀ ਸੀਗੀ ਤੇ ਉਹਦੇ ਬਰਾਬਰ ਝਾੜ ਆਇਆ ਸੀ ਦੂਸਰੀ ਦੇ। ਹਾਂ, ਚਲੋ ਮੰਨਦੇ ਥੋੜ੍ਹੀ ਤੂੜੀ ਘੱਟ ਬਣਦੀ ਉਹਦੀ, ਬਾਕੀ ਝਾੜ ਦੇ ਪੱਖ 'ਚ ਵੈਰਾਈਟੀ ਤੁਸੀਂ ਆਪ ਹੀ ਤੁਹਾਨੂੰ ਪਤਾ ਹੈ ਵੀ ਕਿੰਨੀ ਵਧੀਆ। ਸੋ ਹਜੇ ਕੋਈ ਬਿਜਾਈ ਲੇਟ ਨਹੀਂ ਹੋਏਗੀ, ਐਵੇਂ ਘਬਰਾਉਣ ਦੀ ਲੋੜ ਨਹੀਂ ਗੀ ਅਤੇ ਆਪਦਾ ਜਿਸ ਹਿਸਾਬ ਨਾਲ ਆਪਦੀ ਸੈਟਿੰਗ ਬਹਿੰਦੀ ਉਸ ਹਿਸਾਬ ਨਾਲ ਬਿਜਾਈ ਕਰੋ। ਜੇ ਤੁਹਾਡੇ ਮੰਨ ਲਓ ਦੇਖੋ ਵੀ ਥੱਲੇ ਖੇਤ 'ਚ ਗਿੱਲ ਪੂਰੀ ਏ, ਬੱਤਰ ਹੈਗਾ, ਤਾਂ ਬੀਜੋ ਉਸ ਹਿਸਾਬ ਨਾਲ, ਨਹੀਂ ਤਾਂ ਹਜੇ ਵੀ ਅੱਜ ਪੱਚੀ ਛੱਬੀ ਅਕਤੂਬਰ ਹੋ ਗਈ ਏ ਅਤੇ ਤਾਂ ਕਰਕੇ ਵੀ ਤੁਸੀਂ ਅੱਜ ਵੀ ਪਾਣੀ ਲਾ ਦੋਗੇ ਤਾਂ ਤੁਹਾਡੇ ਆਰਾਮ ਨਾਲ ਦਸ ਨਵੰਬਰ ਨਵੰਬਰ ਨੂੰ ਆਰਾਮ ਨਾਲ ਕਣਕ ਬੀਜੀ ਜਾਊਗੀ ਅਤੇ ਉਹਨੂੰ ਆਪਾਂ ਕੋਈ ਲੇਟ ਵੀ ਨਹੀਂ ਕਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।